ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਸਤਿਗੁਰ ਪੂਰੈ ਸੇਵਿਐ ਦੁਖਾਂ ਕਾ ਹੋਏ ਨਾਸ, ਨਾਨਕ ਨਾਮ ਅਰਾਧਿਐ ਕਾਰਜ ਆਵੈ ਰਸ। ਮਹੱਲਾ ਪੰਜਵਾਂ। ਜਿਸ ਸਿਮਰਤ ਸੰਕਟ ਸੰਕਟ ਛੁਟਹਿ, ਆਨੰਦ ਮੰਗਲ ਬਿਸਰਾਮ। ਨਾਨਕ ਜਪੀਐ ਸਦਾ ਹਰ ਨਿਮਖ ਨ ਬਿਸਰੋ ਨਾਮ। ਪੌੜੀ। ਤਿਨ ਕੀ ਸ਼ੋਭਾ ਕਿਆ ਗਾਣੀ, ਜਿਨਿ ਹਰ ਹਰ ਲੱਧਾ। ਸਾਧ ਸਰਣੀ ਜੋ ਪਵੈ ਸੋ ਛੁਟੈ ਬੱਧਾ। ਗੁਣ ਗਾਵੈ ਅਬਿਨਾਸੀਐ, ਜੋਨ ਗਰਭ ਨ ਦੱਧਾ। ਗੁਰ ਭੇਟਿਆ ਪਾਰ ਬ੍ਰਹਮ, ਹਰ ਪੜ ਬੁੱਝ ਸਮੱਧਾ। ਨਾਨਕ ਪਾਇਆ ਸੋ ਧਾਣੀ, ਹਰ ਅਗਮ ਅਗੱਧਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ। ਇਹ ਲੜੀਵਾਰ ਦਾ, ਗੋੜੀ ਕੀ ਵਾਰ ਦਾ, ਲੜੀਵਾਰ ਦਾ 10ਵਾਂ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 320 ਅੰਗ ਤੇ ਸੁਸ਼ੋਭਿਤ ਹੈ। ਆਓ ਵਿਚਾਰ ਨਾਲ ਜੁੜੀ। ਸ਼ਲੋਕ ਮਹੱਲਾ ਪੰਜਵਾਂ। ਸਤਿਗੁਰ ਪੂਰੈ ਸੇਵਿਐ ਦੁਖਾਂ ਕਾ ਹੋਏ ਨਾਸ। ਕਹਿੰਦੇ ਸਤਿਗੁਰੂ ਨੂੰ ਜੇ ਸੇਵਿਐ, ਸੇਵੀਐ ਨਹੀਂ ਸੇਵਿਐ, ਜੇ ਸੇਵ ਲਏਗਾ ਤਾਂ ਫਿਰ ਤੇਰੇ ਸਾਰੇ ਦੁੱਖ ਨਾਸ਼ ਹੋ ਜਾਣਗੇ। ਹੁਣ ਕਹਿ ਦਾਂਗੇ ਦੁੱਖ ਕਿਹੜੇ ਨੇ? ਸਤਿਗੁਰੂ ਕਹਿੰਦੇ ਹਉਮੈ ਦਾ ਰੋਗ ਹੈ, ਪੰਜ ਚੋਰਾਂ ਦਾ ਰੋਗ ਹੈ, ਚਿੰਤਾ ਦਾ ਰੋਗ ਹੈ, ਫਿਕਰਾਂ ਦਾ ਰੋਗ ਹੈ। ਕਹਿੰਦੇ ਕਿਹੜੇ ਕਿਹੜੇ ਰੋਗ ਨੇ? ਇਹ ਸਾਰਾ ਜੋ ਜੋ ਦੀਸੈ ਸੋ ਸੋ ਰੋਗੀ, ਸਾਰਾ ਸੰਸਾਰ ਹੀ ਰੋਗੀ ਹੈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਮੇਰਾ ਸਤਿਗੁਰੂ ਹੀ ਹੈ ਜਿਹੜਾ ਰੋਗ ਤੋਂ ਰਹਿਤ ਨਹੀਂ ਤਾਂ ਸਾਰਾ ਸੰਸਾਰ ਸਾਰੀ ਕਾਇਨਾਤ ਹੀ ਰੋਗ 'ਚ ਗ੍ਰਸਿਤ ਹੈ। ਜੇ ਸਤਿਗੁਰੂ ਨੂੰ ਸੇਵ ਲਏਗਾ, ਸਤਿਗੁਰ ਸੇਵੇ ਹੈ ਦੁੱਖਾਂ ਕਾ ਹੋਏ ਨਾਸ। ਜੇ ਸਤਿਗੁਰੂ ਨੂੰ ਸੇਵ ਲਏਗਾ ਤਾਂ ਤੇਰੇ ਸਾਰੇ ਦੁੱਖ ਨਾਸ ਹੋ ਜਾਣਗੇ। ਨਾਨਕ ਨਾਮ ਅਰਾਧਿਐ ਕਾਰਜ ਆਵੈ ਰਾਸ। ਨਾਨਕ ਨਾਮ ਅਰਾਧਿਐ, ਜੇ ਉਹ ਹਰੀ ਨਿਰੰਕਾਰ ਦੇ ਨਾਮ ਨੂੰ ਅਰਾਧੇਗਾ ਤਾਂ, ਅਰਾਧੀਐ ਨਹੀਂ ਅਰਾਧਿਐ। ਇਹ ਸਾਡੇ ਲਈ ਕੰਡੀਸ਼ਨ ਹੈ, ਸਾਡਾ ਹੁਕਮ ਨਹੀਂ ਸਾਡੇ ਲਈ। ਹੇ ਨਾਨਕ, ਜੇ ਉਸ ਨਿਰੰਕਾਰ ਦਾ ਨਾਮ ਅਰਾਧੇਗਾ, ਜਪੇਗਾ ਤਾਂ ਤੇਰੇ ਸਾਰੇ ਕਾਰਜ ਰਾਸ ਹੋ ਜਾਣਗੇ।
ਜੋ ਚਾਹੇਗਾ ਉਹ ਮਨ ਭਾਉਂਦਾ ਮਿਲ ਜਾਏਗਾ, ਪਰ ਕਦੋਂ? ਜਦੋਂ ਸਤਿਗੁਰੂ ਨੂੰ ਅਰਾਧੇਗਾ, ਉਹਦਾ ਨਾਮ ਜਪੇਗਾ, ਨਾਮ ਸਿਮਰੇਗਾ। ਮਹੱਲਾ ਪੰਜਵਾਂ। ਜਿਸ ਸਿਮਰਤ ਸੰਕਟ ਛੁਟੈ ਆਨੰਦ ਮੰਗਲ ਬਿਸਰਾਮ। ਜਿਸ ਸਿਮਰਤ ਸੰਕਟ ਛੁਟੈ, ਤੇਰੇ ਸਾਰੇ ਤਰ੍ਹਾਂ ਦੀਆਂ ਬਿਪਤਾਵਾਂ ਹੱਲ ਹੋ ਜਾਣਗੀਆਂ। ਕਦੋਂ? ਜਦੋਂ ਉਹਨੂੰ ਜਪੇਗਾ, ਆਨੰਦ ਮੰਗਲ ਵਿਸਰਾਮ, ਫਿਰ ਨਾਲ ਸੰਕਟ ਨਹੀਂ ਖਤਮ ਹੋਣਗੇ, ਤੇਰੇ ਮਨ 'ਚ ਆਨੰਦ ਬਣ ਜਾਏਗਾ, ਖਿੜਾਓ ਬਣ ਜਾਏਗਾ, ਵਿਸਰਾਮ ਟਿਕਾਊ ਬਣ ਜਾਏਗਾ। ਨਾਨਕ ਨਾਮ ਅਰਾਧਿਐ ਕਾਰਜ ਆਵੈ ਰਾਸ। ਹੇ ਨਾਨਕ, ਨਾਮ ਅਰਾਧਿਐ, ਜੇ ਨਾਮ ਨੂੰ ਅਰਾਧ ਲਏਗਾ ਤਾਂ, ਇਹ ਨਹੀਂ ਵੀ ਅਰਾਧਨਾ ਹੀ ਗੱਲ, ਜੇ ਅਰਾਧ ਲਏਗਾ ਤਾਂ ਤੇਰੀ ਮਰਜ਼ੀ ਹੈ। ਦੱਸ ਰਹੇ ਨੇ ਵੀ ਆਹ ਕਰੇਗਾ ਤਾਂ ਆਹ ਚੀਜ਼ ਹੋਏਗੀ। ਜੇ ਨਾਮ ਜਪੇਗਾ, ਸਤਿਗੁਰੂ ਨੂੰ ਸੇਵੇਗਾ, ਦੁੱਖਾਂ ਦਾ ਨਾਸ ਤਾਂ ਹੋਏਗਾ। ਨਾਮ ਅਰਾਧੇਗਾ ਤਾਂ ਤੇਰੇ ਕਾਰਜ ਰਾਸ ਹੋਣਗੇ। ਜੇ ਉਸ ਨੂੰ ਜਪੇਗਾ ਫਿਰ ਸਾਰੇ ਤੇਰੇ ਸੰਕਟ ਛੁੱਟ ਜਾਣਗੇ, ਮਨ 'ਚ ਟਿਕਾਊ ਆ ਜਾਏਗਾ। ਨਾਨਕ ਜਪੀਐ ਸਦਾ ਹਰ, ਨਿਮਖ ਨਾ ਬਿਸਰੋ ਰਾਮ। ਕਹਿੰਦੇ ਭਾਈ ਉਹ ਨਿਰੰਕਾਰ ਨੂੰ ਹੇ ਨਾਨਕ ਜਦੋਂ ਜਪੇਗਾ, ਸਦਾ ਜਪੀਐ, ਐਸੇ ਨਿਰੰਕਾਰ ਨੂੰ ਹਰ ਵੇਲੇ ਜਪ, ਜਿਹੜੇ ਤੇਰੇ ਜਪੇ ਸਾਰੇ ਸੰਕਟ ਖਤਮ ਕਰਦੇ, ਦੁੱਖ ਖਤਮ ਕਰਦੇ, ਤੇਰੇ ਸਾਰੇ ਕਾਰਜ ਰਾਸ ਕਰਦੇ। ਨਿਮਖ ਨਾ ਬਿਸਰੋ ਰਾਮ, ਨਿਮਖ ਮਾਤਰ ਵੀ ਉਸ ਨਾਮ ਨੂੰ ਨਾ ਮੈਂ ਵਿਸਰਾਂ, ਇੱਕ ਖਿੰਨ ਮਾਤਰ ਵੀ ਨਾ ਮੈਂ ਭੁਲਾਵਾਂ। ਕਹਿੰਦੇ ਮੇਰਾ ਤਾਂ ਮਨ ਆਇਆ ਕਰਦਾ ਹੈ, ਜਿਹਦਾ ਨਾਮ ਜਪਿਆ ਸਾਰੇ ਕਾਰਜ ਰਾਸ ਹੋ ਜਾਣ, ਦੁੱਖ ਖਤਮ ਹੋ ਜਾਣ, ਮਨ 'ਚ ਖਿੜਾਓ, ਆਨੰਦ, ਵਿਸਰਾਮ, ਟਿਕਾਊ ਬਣ ਜਾਏ, ਇਸੇ ਨੂੰ ਮੈਂ ਕਦੇ ਨਾ ਭੁਲਾਵਾਂ। ਪੌੜੀ। ਤਿਨ ਕੀ ਸ਼ੋਭਾ ਕਿਆ ਕਹਣੀ, ਜਿਨੀ ਹਰ ਹਰ ਲੱਧਾ। ਕਹਿੰਦੇ ਐਸਿਆਂ ਦੀ ਸ਼ੋਭਾ ਕੀ ਕਹਣੀ, ਕੀ ਕੀ ਦੱਸਾਂ, ਜਿਨੀ ਹਰ ਹਰ ਲੱਧਾ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਲੱਭ ਲਿਆ, ਪਾ ਲਿਆ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣਾ ਦੇ ਆਨੰਦ, ਨਾ ਉਹ ਪ੍ਰਮਾਤਮਾ ਦੀ ਤੇ ਨਾ ਉਹ ਭਗਤਾਂ ਦੀ ਸਿਫਤ ਦੱਸੀ ਨਹੀਂ ਜਾ ਸਕਦੀ। ਸਾਧਾ ਸ਼ਰਣੀ ਜੋ ਪਵੈ ਸੋ ਛੁਟੈ ਬੱਧਾ। ਕਹਿੰਦੇ ਐਸੇ ਸਤਸੰਗੀ ਮਹਾਂਪੁਰਖਾਂ ਗੁਰਮੁਖਾਂ ਦੀ ਸੰਗਤ ਜਿਹੜਾ ਪਏਗਾ ਸੋ ਛੁੱਟੈ ਬੱਧਾ, ਉਹ ਬੱਝਿਆ ਹੋਇਆ ਵਿਕਾਰਾਂ 'ਚ ਵੀ ਛੁੱਟ ਜਾਏਗਾ। ਗਣਕਾ ਉਧਰ ਹੀ ਕਹਿ ਤੋਤ, ਗਣਕਾ ਨੇ ਇੱਕ ਸਾਧੂ ਦਾ ਸੰਗ ਕੀਤਾ ਤੇ ਉਧਰ ਗਈ। ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹਿ ਨਿਸਤਾਰਾ। ਅਨੇਕਾਂ ਪਾਪੀ ਅਜਾਮਲ ਵਰਗੇ ਜਾਣਦੇ ਨੇ, ਸਾਰਾ ਸੰਸਾਰ ਜਾਣਦਾ ਵੀ ਪਾਪੀ ਹੈ, ਪਰ ਤਰ ਉਹ ਵੀ ਗਿਆ। ਸਤਿਗੁਰੂ ਇਹ ਇਹੀ ਕਹਿੰਦੇ ਨੇ ਕਿਤੇ ਗੁਰਮੁਖ ਦੀ ਸੰਗਤ ਹੋ ਜਾਏ ਤਾਂ ਤਰ ਤੂੰ ਵੀ ਜਾਏਗਾ।
ਗੁਣ ਗਾਵੈ ਅਬਿਨਾਸੀਐ ਜੁਨ ਗਰਭ ਨ ਦੱਧਾ। ਜੇ ਉਸ ਅਬਿਨਾਸੀ, ਅਬਿਨਾਸੀ ਆਪਾਂ ਪੜ੍ਹਦੇ ਨਾ ਅਜੂਨੀ ਅਬਿਨਾਸੀ, ਜਿਹੜਾ ਜੂਨਾਂ ਚ ਨਹੀਂ ਆਉਂਦਾ ਵਿਨਾਸ਼ ਕਿੱਥੋਂ ਹੋ ਜਾਏਗਾ? ਮੇਰੇ ਸਤਿਗੁਰ, ਮੇਰੇ ਪਿਆਰਿਓ ਸਤਸੰਗੀ ਜਨੋ, ਕਹਿੰਦੇ ਜਿਹੜਾ ਉਸ ਅਬਿਨਾਸੀ ਪ੍ਰਮਾਤਮਾ ਨੂੰ ਗੁਣ ਗਾਏਗਾ, ਉਸ ਦੀ ਵਡਿਆਈ ਕਰੇਗਾ, ਜੋਨ ਗਰਭ ਨਾ ਦਿੱਤਾ, ਫਿਰ ਗਰਭਾਂ ਦੀ ਜੋਨ ਚ ਉਹ ਉਦਰ ਚ ਨਹੀਂ ਆਏਗਾ, ਮੋੜ ਮੁੜ ਕੇ ਜੰਮ ਜੰਮ ਮਰੈ ਮਰੈ ਫਿਰ ਜੰਮੈ, ਇਸ ਲਾਈਨ ਚ ਨਹੀਂ ਆਏਗਾ। ਜੰਮਣ ਮਰਨ ਦਾ ਗੇੜ ਕੱਟ ਲਏਗਾ ਆਪਣਾ ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਕਿਉਂਕਿ ਗੁਣ ਵੀ ਤੂੰ ਹੀ ਗਾਏਗਾ ਤਾਂ ਹੀ ਤੇਰੇ ਕਾਜ ਰਾਸ ਹੋਣਗੇ। ਇਹ ਤਾਂ ਨਹੀਂ ਵੀ ਅਸੀਂ ਬਸ ਸਾਡੀ ਮੈਂਟੈਲਿਟੀ ਇੱਥੇ ਹੈ, ਗੁਣ ਕੋਈ ਗੱਲ ਵਿੱਚ ਮੁਕਤ ਅਸੀਂ ਹੋ ਜਾਈਏ, ਸਤਿਗੁਰੂ ਕਹਿੰਦੇ ਨਹੀਂ ਹੋ ਸਕਦਾ। ਗੁਣ ਗਾਵੇ ਅਬਿਨਾਸੀ, ਜੇ ਤੂੰ ਗੁਣ ਗਾਏਗਾ ਤਾਂ ਤੈਨੂੰ ਹੀ ਮਿਲੇਗਾ। ਜ਼ਮੀਨ ਤੇਰੀ ਹੈ ਤੇ ਗੁਆਂਢੀ ਨਹੀਂ ਆਮਦਨੀ ਲੈ ਜਾਏਗਾ। ਜੇ ਜ਼ਮੀਨ ਤੇਰੀ ਹੈ ਤੇ ਆਮਦਨੀ ਤੈਨੂੰ ਮਿਲੇਗੀ। ਜੋਨ ਗਰਭ ਨਾ ਦੱਦਾ, ਕਹਿੰਦੇ ਕੁੰਭੀ ਨਰਕ ਚ ਨਹੀਂ, ਗਰਭ ਜੋਨ ਚ ਨਹੀਂ ਆਏਗਾ। ਗੁਰ ਭੇਟਿਆ ਪਾਰ ਬ੍ਰਹਮ ਹਰ ਪੜ ਬੁੱਝ ਸਮੱਦਾ। ਗੁਰ ਭੇਟਿਆ ਪਾਰ ਬ੍ਰਹਮ ਹਰ, ਫਿਰ ਐਸੇ ਨੂੰ ਗੁਰੂ ਪ੍ਰਮਾਤਮਾ ਦੇ ਨਾਲ ਮਿਲਾਪ ਵੀ ਕਰਵਾ ਦਿੰਦਾ, ਭੇਟ ਵੀ ਦਿੰਦਾ ਹੈ। ਹਰ ਪੜ ਬੁੱਝ ਸਮੱਦਾ, ਕਿਉਂਕਿ ਉਹਨੇ ਪੜ੍ਹ ਕੇ ਹਰੀ ਨੂੰ ਸਮਝ ਲਿਆ। ਨਾਨਕ ਪਾਇਆ ਸੋ ਧਣੀ ਅਰੇ ਅਗਮ ਅਗੱਧਾ। ਐਸੇ ਗੁਰਮੁਖ ਨੇ ਐਸੇ ਨਿਰੰਕਾਰ ਨੂੰ ਪਾ ਵੀ ਲਿਆ। ਜਿਹੜਾ ਨਾਮ ਜਪਦਾ ਗਰਭ ਜੂਨ ਚ ਨਹੀਂ ਆਂਦਾ, ਜਿਹੜਾ ਮਨ ਟਿਕਾਊ ਚ ਆ ਗਿਆ, ਜਿਹੜਾ ਜੰਮਣ ਮਰਨ ਚੋਂ ਦੁੱਖ ਸੁੱਖ ਨੂੰ, ਅਮੀਰੀ ਗਰੀਬੀ ਨੂੰ, ਹੀਰੇ ਰਤਨ ਨੂੰ, ਸਾਰੀ ਚੀਜ਼ ਨੂੰ ਇੱਕ ਸਮਾਨ ਸਮਝਣ ਲੱਗ ਗਿਆ, ਕਹਿੰਦੇ ਉਹ ਕਦੇ ਜੋਨ ਗਰਭ ਚ ਨਹੀਂ ਆਂਦਾ। ਕਹਿੰਦੇ ਉਹਦਾ ਮਨ ਟਿਕ ਜਾਂਦਾ ਹੈ, ਉਹਨੇ ਪ੍ਰਮਾਤਮਾ ਨੂੰ ਸਮਝ ਲਿਆ, ਸਜਾਣ ਲਿਆ, ਉਹਦੇ ਨਾਲ ਗੰਢ ਪਾ ਲਈ ਹੈ। ਕਹਿੰਦੇ ਉਹਨੇ ਐਸਾ ਧਨੀ ਵੀ ਪਾ ਲਿਆ ਜਿਹੜਾ ਅਗੰਮ ਹੈ, ਜਿੱਦ ਤੱਕ ਗਮਤਾ ਨਹੀਂ ਹੈ, ਅਗੱਧਾ ਜਿਹਦਾ ਕੋਈ ਅੰਤ ਹੀ ਨਹੀਂ ਹੈ। ਐਸੇ ਨਿਰੰਕਾਰ ਨੂੰ ਗੁਰਮੁਖ ਨੇ ਪਾ ਲਿਆ। ਕਹਿੰਦੇ ਜਿਹੜਾ ਐਸੇ ਗੁਰਮੁਖ ਦੀ ਸਤ ਸੰਗਤ ਵੀ ਕਰ ਲੈਂਦਾ ਹੈ, ਉਹ ਵੀ ਵਿਕਾਰਾਂ ਵਿੱਚ ਬੱਝਿਆ ਹੋਇਆ ਛੁੱਟ ਜਾਂਦਾ ਹੈ ਤੇ ਸੰਸਾਰ 'ਚ ਪ੍ਰਵਾਨ, ਨਿਰੰਕਾਰ ਦੇ ਦਰਬਾਰ 'ਚ ਪ੍ਰਵਾਨ ਵੀ ਹੋ ਜਾਂਦਾ ਹੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਤੇ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਾਉਣਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਨਾਂ ਚਿਤਾਰਦੇ ਹੋਏ ਸਤਿ ਸੰਗਤ ਦਿਓ ਸੀਸ ਕਰੋ ਅਰਦਾਸ। ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।